ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Beutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਬਹੁਤ ਸੋਹਣੇ ਪ੍ਰਿੰਟ ਸੂਟ ਤੁਹਾਡੇ ਲਈ ਲੈ ਕੇ ਆਏ ਆ। ਜਿਵੇਂ ਕਿ ਪਿਓਰ ਕੋਟਰਾਈਜ਼ ਲੈ ਕੇ ਆਈ ਸੀ ਮੈਂ, ਜਿਹੜੀ 1550 ਸੇਲ ਆਉਂਦੀ ਆ, ਫਿਰ ਆਪਾਂ ਇਹੋ 1300 ਦਾ ਸਿੰਗਲ ਤੇ 2500 ਦੇ ਦੋ ਲਾਏ ਸੀ, ਹਨਾ। ਉਸੇ ਅਕੋਰਡਿੰਗ ਜਿਹੜੇ ਆਪਣੇ ਪਿਓਰ ਪਸ਼ਮੀਨਾ ਰਿਹਾ ਵਾ Tista ਬ੍ਰਾਂਡ ਦਾ ਤੇ ਦਾਸ ਬ੍ਰਾਂਡ ਦਾ, ਦੋ ਬ੍ਰਾਂਡ ਨੇ ਇਹ Tista ਤੇ ਦਾਸ ਟੌਪ ਦੇ, ਜਿਨ੍ਹਾਂ ਦੇ ਆਪਾਂ ਸੇਲ ਕੀਤੇ ਨੇ, ਖੁਦ ਵੀ ਸੇਲ ਕੀਤੇ ਨੇ। ਬਾਹਰ ਤਾਂ ਜਿਹੜੇ ਹੋਏ ਨੇ ਹੋਏ ਨੇ, 17 17, 18 1800 ਵਿਦਆਊਟ ਦੁਪੱਟਾ ਇਹ ਸੇਲ ਹੁੰਦੇ ਨੇ ਸੂਟ, ਕਿਉਂਕਿ ਬਿਲਕੁਲ ਲਾਈਟ weight pashmina, ਬਹੁਤ ਸੋਹਣਾ ਫੈਬਰਿਕ ਆ। ਜਿਵੇਂ ਪਾਉਂਗੇ ਸੇਮ ਕੱਪੜਾ ਕਿੰਨੇ ਕਿੰਨੇ ਸਾਲ ਹੰਢਾਉਂਦੇ ਹੋ। ਇਹ ਚੀਜ਼ਾਂ ਦੇ ਪੈਸੇ ਬਸ ਉਹੀ ਕਸਟਮਰ ਭਰਦਾ ਜਿਹੜੀ ਇਹਨਾਂ ਦੀ ਕੁਆਲਿਟੀ ਨੂੰ ਲਾਈਕ ਕਰਦਾ, ਠੀਕ ਹੈ ਜੀ। ਸੋ ਜਿਵੇਂ ਕਿ ਉਹ ਕੋਟਰਾਈਜ਼ ਦੀ ਵੀਡੀਓ ਪਈ ਸੀ, ਬਹੁਤ ਵਧੀਆ ਰਿਸਪੌਂਸ ਦਿੱਤਾ। ਸੂਟ ਨਹੀਂ ਸਾਤੋਂ ਪੂਰੇ ਹੋਣੇ ਸੀ ਕਿਉਂਕਿ ਲਿਮਟਿਡ ਜਿਹਾ ਸਟਾਕ ਆ ਰਿਹਾ ਵਾ, ਜਿੰਨਾ ਹੁਣ ਪਿੱਛੇ ਰਹਿ ਚੁੱਕਿਆ ਵਾ ਉਹ ਲੈਸ ਦੇ ਵਿੱਚ ਆ ਰਿਹਾ। ਸੋ ਉਸੇ ਦੇ ਅਕੋਰਡਿੰਗ ਇਹ ਮੈਚਿੰਗ ਸੂਟ ਆਏ ਨੇ। ਪ੍ਰੀਮੀਅਮ ਪ੍ਰੀਮੀਅਮ ਪਸ਼ਮੀਨਾ ਕਹਿ ਸਕਦੇ ਹਾਂ ਆਪਾਂ ਨੂੰ ਵੀ, ਮਹਿੰਗਾ ਵੀ ਆ, ਸੋਹਣਾ ਵੀ ਆ, ਪਰ ਅੱਗੇ ਨਾਲੋਂ ਤੁਹਾਨੂੰ ਬਹੁਤ ਲੈਸ ਤੇ ਮਿਲੂਗਾ। ਤੇ ਇਹ ਵਾਲੇ ਸੂਟ ਹੁਣ ਤੁਹਾਨੂੰ ਜਿਹੜੇ ਮਿਲਣ ਜਾ ਰਹੇ ਆ, 1550 ਵਾਲਾ ਸੂਟ ਆ ਇਹ, ਪਰ ਹੁਣ ਇਹ ਸਮਝ ਲਓ ਵੀ ਇੱਕ ਤਰ੍ਹਾਂ ਦੇ ਨਾਲ ਇੰਨਾ ਜ਼ਿਆਦਾ ਬੈਨੀਫਿਟ ਦੇ ਕੇ ਜਾ ਰਿਹਾ, ਪਰ ਪੀਸ ਸਿਰਫ ਸਾਡੇ ਕੋਲ 14 ਹੀ ਆਏ ਨੇ। ਸੋ ਕੋਟਰਾਈਜ਼ ਵਾਂਗੂ ਵੀਡੀਓ ਬਹੁਤ ਵਧੀਆ ਰਿਸਪੌਂਸ ਦਊਗੀ ਕਿਉਂਕਿ ਪ੍ਰਿੰਟ ਬਹੁਤ ਸੋਹਣੇ ਨੇ, ਕਲਰ ਬਹੁਤ ਸੋਹਣੇ ਨੇ, ਟੌਪ ਦੇ ਬ੍ਰਾਂਡਾਂ ਦੇ ਨੇ। ਸੋ ਉਸ ਦੇ ਅਕੋਰਡਿੰਗ ਜਿਹੜਾ ਇਹਦਾ ਰੇਟ ਹੁਣ ਨਿਕਲ ਰਿਹਾ ਜੀ, ਉਹਦਾ ਰੇਟ ਹੈਗਾ ਜੀ, ਜੇ ਤੁਸੀਂ ਸਿੰਗਲ ਸੂਟ ਲੈਂਦੇ ਹੋ ਤਾਂ 1150 ਦਾ ਸਿੰਗਲ ਸੂਟ ਤੁਹਾਡੇ ਘਰ ਤੱਕ ਪਹੁੰਚਣਾ, ਤੁਸੀਂ ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਪੇ ਕਰਨਾ। ਜੇ ਤੁਸੀਂ ਦੋ ਸੂਟ ਚੱਕੋਗੇ ਤਾਂ 2200 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਣੇ ਆ, ਉਹਦੇ ਲਈ ਵੀ ਤੁਸੀਂ ਐਕਸਟਰਾ ਕੁਝ ਵੀ ਪੇ ਨਹੀਂ ਕਰਨਾ, ਠੀਕ ਹੈ ਜੀ। ਸੋ ਰੇਟ ਭੈਣ ਬਣ ਕੇ ਧਿਆਨ ਨਾਲ ਸੁਣ ਲਿਓ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਆ ਰਹੀਆਂ ਨੇ ਨਾ, ਇਹ ਤਾਂ ਹਰ ਭੈਣ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਕਿਉਂਕਿ ਕਈ ਭੈਣਾਂ ਹੁੰਦੀਆਂ 1550 ਰੇਟ ਦੇਖ ਕੇ ਹਾਏ ਪ੍ਰਿੰਟ ਸੂਟ, ਜਦ ਕਿ ਅਸੀਂ 1550 ਵੇਚੇ ਆ, ਬਾਹਰ ਤਾਂ ਇਹ 1700 1800 ਤੱਕ ਵੀ ਵਿਕੇ ਨੇ ਇਹ ਵਾਲੀਆਂ ਚੀਜ਼ਾਂ। ਜਿਵੇਂ ਕਿ Tista ਦੀ ਕੋਟਰਾਈਜ਼ ਵੀ 17 1800 ਵੇਚੀ ਅਸੀਂ, ਉਹ ਵੀ 1550 ਹੀ ਸੇਲ ਕੀਤੀ ਸੀ। ਆਪਾਂ ਇੰਨਾ ਮਾਰਜਨ ਨਹੀਂ ਸੂਟਾਂ ਦੇ ਉੱਪਰ ਹਨਾ ਰੱਖ ਕੇ ਚੱਲਦੇ ਹੈਗੇ। ਸੋ ਹੁਣ ਇੰਨਾ ਸੋਹਣੇ ਲੈਸ ਆਏ ਨੇ ਤਾਂ ਉਸੇ ਤਰ੍ਹਾਂ ਅਸੀਂ ਤੁਹਾਨੂੰ ਓਨੀ ਹੀ ਸੋਹਣੀ ਲੈਸ ਦੇ ਰਹੇ ਹਾਂ। ਸੋ ਆਪਣੇ ਬਣਾ ਫਟਾਫਟ ਬਸ ਬੈਨੀਫਿਟ ਲੈ ਲਿਓ ਜਿੰਨਾ ਵੀ ਭੈਣਾਂ ਨੂੰ ਇਹ ਵਾਲੀਆਂ ਚੀਜ਼ਾਂ ਚਾਹੀਦੀਆਂ ਨੇ। ਤੇ ਜਿਹੜੀਆਂ ਭੈਣਾਂ ਨਿਊ ਨੇ, ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦਾ ਪਹਿਲਾ ਸੂਟ। ਆ ਲਓ ਜੀ, ਪਹਿਲਾਂ ਮੈਂ ਇਹਦੀ ਤੁਹਾਨੂੰ ਡਿਟੇਲਿੰਗ ਦੇ ਦਿੰਨੀ ਆ। ਬਹੁਤ ਪਿਆਰਾ, ਬਹੁਤ ਸੋਹਣਾ ਇਹ ਰਹੂਗਾ ਪਸ਼ਮੀਨਾ, ਠੀਕ ਹੈ ਜੀ। ਬਹੁਤ ਸੋਹਣਾ ਪ੍ਰਿੰਟ ਆ, ਕਾਨੀ ਪ੍ਰਿੰਟ ਆ ਇਹ, ਦੇਖ ਸਕਦੇ ਹੋ। ਕੋਈ ਲੂੰ ਨਹੀਂ ਆਣਾ, ਕੋਈ ਬੁਰ ਨਹੀਂ ਆਣਾ, ਫੁੱਲ ਗਾਰੰਟੀ ਦੇ ਨਾਲ ਇਹ ਵਾਲੀ ਚੀਜ਼ਾਂ ਅਸੀਂ ਤੁਹਾਨੂੰ ਦੇ ਸਕਦੇ ਹਾਂ। ਕਿਉਂਕਿ ਮੇਰੀ ਸ਼ਾਪ ਤੇ ਕੋਈ ਵੀ ਆ ਜਾਵੇ, ਤੁਸੀਂ ਮੈਨੂੰ ਕਾਲ ਕਰੋਗੇ ਇਹ ਚੀਜ਼ ਪੁੱਛਣ ਲਈ ਕਿ ਦੀਦੀ ਅਸੀਂ ਇਹ ਵਾਲਾ ਸੂਟ ਲੈਣ ਲੱਗੇ ਆ, ਇਹਨਾਂ ਦੇ ਉੱਪਰ ਬੁਰ ਤਾਂ ਨਹੀਂ ਆਊਗਾ ਜਾਂ ਲੂੰ ਤਾਂ ਨਹੀਂ ਆਊਗਾ। ਤਾਂ ਅਸੀਂ ਇਹ ਚੀਜ਼ਾਂ ਨੂੰ ਇਹ ਨਹੀਂ ਕਹਾਂਗੇ ਵੀ ਹਾਂਜੀ ਨਹੀਂ ਆਉਣਾ ਨਹੀਂ ਹੈਗਾ, ਤੁਸੀਂ ਲੈ ਲਓ। ਮੈਨੂੰ ਇਹਦੇ ਵਿੱਚ ਕੋਈ ਵੀ ਖੁਸ਼ੀ ਨਹੀਂ ਮਿਲਦੀ ਕਿ ਮੇਰਾ ਸੂਟ ਸੇਲ ਹੋ ਜਾਵੇ, ਕਸਟਮਰ ਜਾਂਦਾ ਜਾਵੇ, ਇਦਾਂ ਮੈਨੂੰ ਨਹੀਂ ਹੈਗਾ। ਮੇਰੇ ਲਈ ਕਸਟਮਰ ਜ਼ਿਆਦਾ ਜ਼ਰੂਰੀ ਆ। ਇਸ ਲਈ ਜਿੱਦਾਂ ਦਾ ਫੈਬਰਿਕ ਹੋਊ, ਸੇਮ ਚੀਜ਼ ਤੁਹਾਨੂੰ ਦੱਸੀ ਜਾਊਗੀ ਤੇ ਜੇ ਉਹ ਚੀਜ਼ ਖਰਾਬ ਹੋਊਗੀ ਤਾਂ ਸਾਨੂੰ ਬਹੁਤ ਦੁੱਖ ਹੋਊਗਾ ਉਹ ਚੀਜ਼ ਦਾ, ਕਿਉਂਕਿ ਅਸੀਂ ਤੁਹਾਨੂੰ ਰਿਪੀਟ ਚਾਹੁੰਦੇ ਆ। ਅਸੀਂ ਇਹ ਨਹੀਂ ਚਾਹੁੰਦੇ ਹੈਗੇ ਕਿ ਤੁਸੀਂ ਮੁੜ ਕੇ ਸਾਡੇ ਕੋਲ ਆਵੋ ਹੀ ਨਾ, ਠੀਕ ਹੈ ਜੀ। ਸੋ ਇਹ ਜਿਹੜੀਆਂ ਚੀਜ਼ਾਂ ਨੇ ਅਸੀਂ ਪੂਰੀ ਗਾਰੰਟੀ ਦੇ ਨਾਲ ਤੁਹਾਨੂੰ ਦੇ ਰਹੇ ਹਾਂ। ਨੈਕਸਟ ਸਾਲ ਜਦੋਂ ਵੀ ਤੁਸੀਂ ਪਾਓਗੇ ਤਾਂ ਤੁਸੀਂ ਆਪ ਇਹਨਾਂ ਚੀਜ਼ਾਂ ਨੂੰ ਯਾਦ ਕਰੋਗੇ, ਇੰਨੇ ਸੋਹਣੇ ਸੂਟ ਨੇ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣਾ ਕਾਨੀ ਪ੍ਰਿੰਟ ਦਾ ਮਸਟਰਡ ਸ਼ੇਡ ਦਾ ਸੂਟ ਰਹੂਗਾ। ਬੇਸ ਇਹਦਾ ਥੋੜਾ ਜਿਹਾ ਸਕਿੰਨੀ ਜਿਹਾ ਕਲਰ ਰਹੂਗਾ, ਨਾ ਸਕਿਨ ਆ, ਮਤਲਬ ਕਿ ਬਹੁਤ ਸੋਹਣਾ ਗ੍ਰੇ ਜਿਹਾ ਬੇਸ ਆ, ਬਹੁਤ ਪਿਆਰਾ, ਬਹੁਤ ਸੋਹਣਾ। ਤੇ ਨਾਲ ਇਹਨਾਂ ਦੇ ਆ ਰਹੀਆਂ ਜੀ ਸੇਮ ਡਿਜੀਟਲ ਬਾਟਮ। ਦੇਖੋ, ਮਸਟਰਡ ਕਲਰ ਦੀ ਇਹ ਬਾਟਮ ਆ, ਕਿਉਂਕਿ ਮੈਚਿੰਗ ਸੂਟਾਂ ਦੀ ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਸੀ ਕਿ ਮੈਚਿੰਗ ਦੇ ਵਿੱਚ ਲੈ ਕੇ ਆਓ, ਤੇ ਉਹ ਵੀ ਇੰਨੇ ਸੋਹਣੇ ਬ੍ਰਾਂਡਾਂ ਦੇ ਆ ਗਏ ਹੁਣ ਤੁਹਾਡੇ ਲਈ। ਤੇ ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 1। 1 ਨੰਬਰ ਇਹ ਵਾਲਾ ਸੂਟ ਰਹੂਗਾ, ਪਿਓਰ ਪਸ਼ਮੀਨਾ। ਮੈਂ ਫੇਰ ਕਰ ਰਹੀ ਹਾਂ, ਸੇਮ ਫੈਬਰਿਕ ਬਾਟਮ ਦਾ, ਸੇਮ ਫੈਬਰਿਕ ਸ਼ਰਟ ਦਾ। ਇਹ ਨਹੀਂ ਕਿ ਅਲੱਗ-ਅਲੱਗ ਦੇ ਰਹੇ ਹਾਂ, ਸੇਮ ਦੋਨੇ ਦੇ ਰਹੇ ਹਾਂ, ਠੀਕ ਹੈ ਜੀ। ਤੇ ਨਾਲ ਹੁਣ ਇਹਦੇ ਵਿੱਚ ਕਲਰ ਚੈੱਕ ਕਰੋ, ਤਿੰਨ ਕਲਰ ਆਏ ਨੇ ਇਹਦੇ ਵਿੱਚ। ਸੈਕਿੰਡ ਕਲਰ ਇਹਦਾ ਰਹੂਗਾ ਜੀ ਗਾਜਰੀ ਜਿਹੀ ਟੋਨ ਦੇ ਉੱਪਰ, ਇਹ ਵੀ ਕਲਰ ਬਹੁਤ ਸੋਹਣਾ, ਪਿੰਕ ਗਾਜਰੀ ਜਿਹੀ ਟੋਨ ਆ ਇਹਦੀ। ਸੇਮ ਦੇਖੋ ਪਰਪਲ ਜਿਹੀ, ਜਿਵੇਂ ਕਹਿ ਦਈਏ ਨਾ ਪਿਆਜੀ ਪਰਪਲ, ਉਦਾਂ ਜਿਹੇ ਦਾ ਇਹਦਾ ਕਲਰ ਆ। ਤੇ ਨਾਲ ਇਹਦੇ ਸੇਮ ਆ ਰਹੀ ਆ ਜੀ ਇਹਦੀ ਬਾਟਮ। ਆ ਲਓ, ਡਿਜੀਟਲ ਆ ਪ੍ਰਿੰਟ ਬਾਟਮ ਦਾ ਵੀ, ਬਹੁਤ ਪਿਆਰੀ, ਬਹੁਤ ਸੋਹਣੀ ਬਾਟਮ ਆ। ਤੇ ਨੰਬਰ ਇਹ ਵਾਲੇ ਸੂਟ ਦਾ ਰਹਿ ਗਿਆ ਜੀ 3। ਜਸਟ ਤੁਸੀਂ ਪ੍ਰਿੰਟਿੰਗਾਂ ਚੈੱਕ ਕਰੀ ਚੱਲਿਓ, ਬਾਟਮਾਂ ਸਾਰਿਆਂ ਦੀਆਂ ਪਲੇਨ ਆਉਣੀਆਂ ਨੇ। ਨੰਬਰ ਹੈਗਾ ਥਰਡ ਜਿਹੜਾ ਸੂਟ, ਉਹ ਬਲੂ ਕਲਰ ਦਾ। ਆ ਲਓ ਜੀ, ਤੀਸਰਾ ਕਲਰ ਇਹਦੇ ਵਿੱਚ ਤੁਹਾਨੂੰ ਅਸੀਂ ਜਿਹੜਾ ਦੇਣ ਜਾ ਰਹੇ ਹਾਂ, ਬਲੂ ਕਲਰ ਦੇਣ ਜਾ ਰਹੇ ਹਾਂ, ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਇਹਦਾ ਰਹੂਗਾ ਜੀ 3। 3 ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਜਿੰਨਾ ਵੀ ਭੈਣਾਂ ਨੂੰ ਇਹ ਵਾਲੀਆਂ ਚੀਜ਼ਾਂ ਚਾਹੀਦੀਆਂ ਨੇ। ਨੈਕਸਟ ਪ੍ਰਿੰਟ ਚੈੱਕ ਕਰੋ, ਦੇਖੋ ਇਹਦੀ ਵੀ ਯੈਲੋ ਬਾਟਮ, ਸਾਰੀ ਪ੍ਰਿੰਟਡ ਰਹੂਗੀ, ਬਹੁਤ ਪਿਆਰੀ, ਬਹੁਤ ਸੋਹਣੀ, ਸਾਰੀ ਸੈਲਫ ਪ੍ਰਿੰਟਡ ਆ। ਸੇਮ ਸ਼ਰਟ ਨਾਲ ਦਾ ਸੈਲਫ ਪ੍ਰਿੰਟਡ ਇਹਦਾ ਹੈਗਾ ਬਾਟਮ ਦਾ ਕੱਪੜਾ। ਤੇ ਇਹ ਬਹੁਤ ਸੋਹਣਾ ਹੈਗਾ, ਪੈਰਟ ਜਿਹਾ ਕਹਿ ਸਕਦੇ ਆ, ਮਸਟਰਡ ਪੈਰਟ ਜਿਹਾ ਥੋੜਾ ਜਿਹਾ ਜਾ ਰਿਹਾ ਇਹ, ਤੇ ਪ੍ਰੋਪਰ ਮਸਟਰਡ ਨਹੀਂ ਹੈਗਾ ਜੀ ਇਹ ਵਾਲਾ ਕਲਰ। ਬਹੁਤ ਸੋਹਣਾ ਕਲਰ ਆ, ਬਹੁਤ ਹੀ ਪਿਆਰਾ ਜਿਹਾ। ਨੰਬਰ ਇਹਦਾ ਹੈਗਾ 4। 4 ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਦਵਾਂਗੇ, ਤਿੰਨੇ ਹੀ ਕਲਰ ਇਹ ਵੀ ਬਹੁਤ ਪਿਆਰੇ ਰਹਿਣਗੇ। ਲਓ ਜੀ, ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਗ੍ਰੀਨ ਕਲਰ। ਕਲਰ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਤੇ ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਉਹ ਮੈਂ ਦਿਖਾਉਣ ਲੱਗੀ ਆ, ਆ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਗਾਜਰੀ ਸ਼ੇਡ ਦੇ ਵਿੱਚ। ਇਹ ਸੇਮ ਜਿਹੜੇ ਤਿੰਨ ਸੂਟ ਨੇ ਨਾ, ਸੇਮ ਪ੍ਰਿੰਟ ਦੇ, ਜਿਵੇਂ ਆਹ ਵਾਲੇ ਤਿੰਨੇ ਹੀ ਸੇਮ ਪ੍ਰਿੰਟ ਦੇ ਨੇ, ਜਸਟ ਕਲਰਾਂ ਦਾ ਫਰਕ ਪੈ ਰਿਹਾ, ਤੇ ਇਹ ਵੀ ਤਿੰਨੇ ਹੀ ਸੇਮ ਪ੍ਰਿੰਟ ਦੇ ਨੇ। ਫੇਰ ਭੈਣਾਂ ਅੜ ਜਾਂਦੀਆਂ, ਸਾਨੂੰ ਤਾਂ ਇੱਕ ਨੰਬਰ ਹੀ ਚਾਹੀਦਾ, ਸਾਨੂੰ ਦੋ ਹੀ ਚਾਹੀਦਾ, ਸਾਨੂੰ ਤਿੰਨ ਹੀ ਚਾਹੀਦਾ, ਠੀਕ ਹੈ, ਜਾਂ ਸਾਨੂੰ ਪੰਜ ਛੇ ਹੀ ਚਾਹੀਦਾ। ਭੈਣ ਬਣ ਕੇ ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ। ਤੁਸੀਂ ਇੱਕ ਦੋ ਸੂਟਾਂ ਦੀ ਚੋਇਸ ਜ਼ਰੂਰ ਰੱਖਿਆ ਕਰੋ ਤਾਂ ਕਿ ਤੁਹਾਨੂੰ ਸੂਟ ਮਿਲ ਜਾਵੇ। ਫੇਰ ਕਹਿਣਗੀਆਂ, ਚਲ ਠੀਕ ਹੈ ਦੀਦੀ, ਜੇ ਇਹ ਸੋਲਡ ਆਊਟ ਹੋ ਗਿਆ, ਜਾਨੂੰ ਅਸੀਂ ਦੇਖਦੇ ਹਾਂ, ਫਿਰ ਕੋਈ ਹੋਰ ਕਰ ਲੈਂਦੇ ਹਾਂ। ਜਾਨੂੰ ਤੁਸੀਂ ਹੋਰ ਕਰਦੇ ਹੋ ਭੈਣੇ, ਜਾਨੂੰ ਉਹ ਵਾਲੇ ਸੂਟ ਵੀ ਸੇਲ ਹੋ ਜਾਂਦੇ ਨੇ, ਕਿਉਂਕਿ ਪ੍ਰਿੰਟ ਚਾਹੇ ਕੋਟਰਾਈਜ਼ ਚਾਹੇ ਪਸ਼ਮੀਨੇ ਚਾਹੇ, ਇੰਨੀ ਛੇਤੀ ਵਿਕੇ ਨੇ ਕਿ ਇੰਨਾ ਜ਼ਿਆਦਾ ਪਿਆਰ ਦਿੱਤਾ, ਕਿਉਂਕਿ ਚੀਜ਼ਾਂ ਹੀ ਇੰਨੀਆਂ ਲਾਜਵਾਬ ਤੇ ਇੰਨੇ ਸਿਲੈਕਟਡ ਅਸੀਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਸੋ ਇਹ ਵਾਲਾ ਜਿਹੜਾ ਨੰਬਰ ਰਹੂਗਾ, ਇਹ ਰਹੂਗਾ 6। 6 ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਆ ਲਓ, ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਪ੍ਰਿੰਟ, ਇਹ ਵੀ ਬਹੁਤ ਪਿਆਰਾ ਰਹੂਗਾ। ਲਓ, ਜਿਹੜੀ ਮਰਜ਼ੀ ਇਸ ਚ ਵੀਅਰ ਕਰੋ, ਬਹੁਤ ਪਿਆਰਾ ਪ੍ਰਿੰਟ ਆ, ਬਹੁਤ ਸੋਹਣਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 7। 7 ਨੰਬਰ ਇਹ ਵਾਲਾ ਸੂਟ ਰਹੂਗਾ। ਕਲਰ ਕੰਬੀਨੇਸ਼ਨ ਚੈੱਕ ਕਰ ਲਓ, ਦੇਖੋ ਕਿੰਨਾ ਸੋਹਣਾ ਕਲਰ ਆ, ਪ੍ਰਿੰਟਿੰਗ ਕਿੰਨੀ ਸੋਹਣੀ ਆ, ਬੇਸ ਪ੍ਰੋਪਰ ਦਿਖਦਾ, ਬਾਟਮਾਂ ਸਾਰਿਆਂ ਦੀਆਂ ਮੈਚਿੰਗ ਮਿਲ ਰਹੀਆਂ, ਸੇਮ ਮੈਚਿੰਗ ਬਾਟਮ ਮਿਲ ਰਹੀ ਆ ਬੇਸ ਨਾਲ ਦੀ। ਸਾਰੇ ਸੂਟਾਂ ਦੇ ਨਾਲ ਜਿਹੜੇ ਇਹਨਾਂ ਦੇ ਬੇਸ ਨੇ, ਉਹਨਾਂ ਨਾਲ ਦੀਆਂ ਬਾਟਮਾਂ ਰਹਿਣਗੀਆਂ। ਜਸਟ ਜਿਹੜਾ ਆਹ ਵਾਲਾ ਪ੍ਰਿੰਟ ਆ, ਇਹਦੀਆਂ ਜਿਹੜੀਆਂ ਨੇ ਕੰਟਰਾਸਟ ਬਾਟਮ ਨੇ, ਜਿਵੇਂ ਇਹਨਾਂ ਦੇ ਵਿੱਚ ਮਸਟਰਡ ਸ਼ੇਡ ਆ ਤਾਂ ਮਸਟਰਡ ਬਾਟਮ, ਗਾਜਰੀ ਆ ਤਾਂ ਗਾਜਰੀ ਬਾਟਮ, ਬਲੂ ਆ ਤਾਂ ਬਲੂ ਬਾਟਮ। ਬਹੁਤ ਪਿਆਰਾ, ਬਹੁਤ ਸੋਹਣਾ ਸਾਰਿਆਂ ਦਾ ਹੈਗਾ ਪ੍ਰਿੰਟ। ਨੰਬਰ ਇਹਦਾ ਰਹੂਗਾ 7।
ਆਹ ਟਾਈਮ ਹੋ ਗਿਆ।
ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ।
ਆ ਗਿਆ ਓਏ, ਕਿੰਨੇ?
ਨੰਬਰ ਰਹੂਗਾ ਜੀ 8। 8 ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ ਇਹ ਵਾਲਾ ਪ੍ਰਿੰਟ ਰਹੂਗਾ। ਜੇ ਹੁਣ ਅਸੀਂ ਤੁਹਾਡੀ ਗੱਲ ਕਰੀਏ, ਜਿਵੇਂ ਤੁਸੀਂ ਕੋਟਰਾਈਜ਼ ਦੇ ਸਾਨੂੰ ਆਰਡਰ ਦਿੱਤੇ ਸੀ, ਇਹ ਸਾਰੇ ਸਾਡੇ ਕੋਲ ਕੋਰੀਅਰ ਸਾਰੇ ਰੈਡੀ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਜੰਬੋ ਇਹ ਭਰ ਚੁੱਕਿਆ ਵਾ ਕੋਰੀਅਰ ਨਾਲ। ਇਹ ਜਸਟ ਕੋਟਰਾਈਜ਼ ਦੇ ਕੋਰੀਅਰ ਆ, ਜਿਹੜੇ ਤੁਸੀਂ ਕੋਟਰਾਈਜ਼ ਯਾਨੀ ਕਿ ਸਾਨੂੰ ਇੰਨੇ ਭਰ ਭਰ ਕੇ ਆਰਡਰ ਦਿੱਤੇ ਆ। ਬਹੁਤ ਸਾਰਿਆਂ ਦੇ ਕੋਰੀਅਰ ਇਹ ਰੈਡੀ ਹੋਏ ਪਏ ਨੇ। ਸਾਰੇ ਸੂਟਾਂ ਦੇ ਵਿੱਚ ਦੋ ਦੋ ਸੂਟ ਨੇ, ਸਾਰੇ ਕੋਰੀਅਰਾਂ ਦੇ ਵਿੱਚ ਦੋ ਦੋ ਨੇ, ਕਿਸੇ 'ਚ ਸਿੰਗਲ ਨਹੀਂ। ਹਰ ਭੈਣ ਪੂਰਾ ਯਾਨੀ ਕਿ ਬੈਨੀਫਿਟ, ਚਾਹੇ ਅਸੀਂ ਇੱਕ ਸੂਟ ਤੇ ਸਿਰਫ 1150 ਕਹਿ ਰਹੇ ਹਾਂ, ਦੋ ਸੂਟ 2200 ਦੇ, ਪਰ ਫੇਰ ਵੀ ਅਗਲਾ ਪੂਰੇ ਬੈਨੀਫਿਟ ਚੱਕ ਰਿਹਾ, ਕਿਉਂਕਿ ਇਹ ਹੈ ਹੀ ਇੰਨੀਆਂ ਸੋਹਣੀਆਂ ਕਲੈਕਸ਼ਨਾਂ। ਅਗਲੇ ਸਾਲ ਆਪਾਂ ਫੇਰ ਇਹ ਲੈਣੀਆਂ ਨੇ ਤਾਂ ਉਦੋਂ ਫੇਰ ਆਪਾਂ 1550 ਦੇ ਵਿੱਚ ਇਹ ਵਾਲੀਆਂ ਚੀਜ਼ਾਂ ਲੈਣੀਆਂ ਨੇ, ਠੀਕ ਹੈ ਜੀ।
ਇਹ ਤਾਂ ਫੇਕ ਆ ਉਹਨਾਂ ਨੂੰ
ਹੁਣ ਗੱਲ ਕਰੀਏ ਅਗਲੇ ਪ੍ਰਿੰਟਾਂ ਦੀ, ਅਗਲੇ ਪ੍ਰਿੰਟ ਵੀ ਚੈੱਕ ਕਰ ਲਓ। ਆ ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਇਹ ਵੀ ਪ੍ਰਿੰਟ ਬਹੁਤ ਪਿਆਰਾ ਰਹੂਗਾ।
ਆ ਲਓ, ਇਹਨਾਂ ਦੇ ਉੱਪਰ ਹੀ ਮੈਂ ਖੋਲਣ ਲੱਗੀ ਆ ਪ੍ਰਿੰਟਾਂ ਨੂੰ। ਇਹ ਅੰਬੀ ਦਾ ਡਿਜ਼ਾਈਨ ਰਹੂਗਾ, ਬਹੁਤ ਸੋਹਣਾ, ਬਹੁਤ ਪਿਆਰਾ। ਇਹ ਰਸਟ ਕਲਰ ਦੇ ਉੱਪਰ ਆ, ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰੋਪਰ ਕਲਰ ਆ ਰਿਹਾ। ਬਿਨਾਂ ਲਾਈਟਿੰਗ ਤੋਂ ਅਸੀਂ ਵੀਡੀਓ ਬਣਾ ਰਹੇ ਆ ਤੇ ਸੇਮ ਰਸਟ ਕਲਰ ਦੀ ਇਹਦੀ ਬਾਟਮ ਆ ਰਹੀ ਆ। ਇਹਦੇ ਵਿੱਚ ਨੰਬਰ ਇਹ ਰਹੂਗਾ ਜੀ 9, 9 ਨੰਬਰ ਇਹ ਵਾਲਾ ਸੂਟ ਰਹੂਗਾ ਤੇ ਇਹਦੇ ਵਿੱਚ ਵੀ ਤੁਹਾਨੂੰ ਤਿੰਨ ਡਿਜ਼ਾਈਨ ਦੇ ਦਾਂਗੇ, ਤਿੰਨੇ ਹੀ ਡਿਜ਼ਾਈਨ ਇਹਦੇ ਵੀ ਬਹੁਤ ਪਿਆਰਾ ਕਲਰ। ਨੰਬਰ ਇਹਦਾ ਰਹੂਗਾ ਜੀ 10, 10 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਮੈਂ ਤੁਹਾਨੂੰ ਦੇਣ ਲੱਗੀ ਹਾਂ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਕਲਰ ਆ ਇਹ। ਜਿਵੇਂ ਆਪਾਂ ਕਹਿ ਦਿੰਦੇ ਅਸੀਂ ਡਾਰਕ ਪਿੰਕ ਨਹੀਂ ਪਾਉਣਾ, ਬਹੁਤ ਸੋਹਣਾ ਪਿੰਕ ਗਾਜਰੀ ਜਿਹੀ ਟੋਨ ਦੇ ਉੱਪਰ ਕਲਰ ਆ, ਬਹੁਤ ਇਦਾਂ ਇਹਦੇ ਕਲਰ ਦਾ ਪ੍ਰੋਪਰ ਆਈਡੀਆ ਲਾ ਸਕਦੇ ਹੋ। ਸੇਮ ਇਹਦੇ ਨਾਲ ਦੀ ਇਹਦੀ ਬਾਟਮ ਰਹੂਗੀ। ਤਿੰਨੇ ਹੀ ਕਲਰ ਦੇਖੋ ਇਹਦੇ ਵੀ ਬਹੁਤ ਪਿਆਰੇ ਨੇ, ਤਿੰਨੇ ਹੀ ਸ਼ੇਡ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਸ਼ੇਡ ਲੈ ਲਿਓ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 11, 11 ਨੰਬਰ ਇਹ ਵਾਲਾ ਸੂਟ ਰਹੂਗਾ। ਲਾਸਟ ਪ੍ਰਿੰਟ ਜਿਹੜਾ ਮੈਂ ਫੇਰ ਦਿਖਾਉਣ ਲੱਗੀ ਆ ਤੁਹਾਨੂੰ, ਕਾਨੀ ਸੇਮ ਇਹਦੇ ਵਾਂਗੂ ਆ, ਇਹਦਾ ਡਿਜ਼ਾਈਨ ਥੋੜਾ ਜਿਹਾ ਵੱਖਰਾ, ਪ੍ਰਿੰਟਿੰਗ ਸੇਮ ਆ। ਇਹ ਥੋੜਾ ਜਿਹਾ ਵੱਡੇ ਪ੍ਰਿੰਟ ਤੇ ਕਾਨੀ ਪ੍ਰਿੰਟ ਆ ਗਿਆ, ਇਹ ਥੋੜਾ ਜਿਹਾ ਛੋਟੇ ਪ੍ਰਿੰਟ ਤੇ ਕਾਨੀ ਪ੍ਰਿੰਟ ਆ ਗਿਆ। ਕਰੀਮ ਕਲਰ ਦੇ ਵਿੱਚ ਸੂਟ ਰਹੂਗਾ, ਕਰੀਮ ਕਲਰ ਦੀ ਇਹਦੀ ਬਾਟਮ ਰਹੂਗੀ। ਠੀਕ ਹੈ ਜੀ, ਬਾਟਮ ਸਾਰੀ ਡਿਜੀਟਲ ਤੁਹਾਨੂੰ ਮਿਲ ਰਹੀ ਹੈ, ਸੈਲਫ ਪ੍ਰਿੰਟਡ ਸਾਰਾ ਬੇਸ ਆ ਰਿਹਾ ਇਹਦਾ ਤੇ ਨਾਲ ਬਹੁਤ ਸੋਹਣੀ ਬਹੁਤ ਪਿਆਰੀ ਸ਼ਰਟ ਮਿਲ ਰਹੀ ਆ। ਨੰਬਰ ਇਹ ਵਾਲੇ ਸੂਟ ਦਾ ਰਹੂਗਾ 12 ਤੇ ਇਹ ਸਾਡਾ ਲਾਸਟ ਸੈੱਟ ਆ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਦੇ ਦਾਂਗੇ। ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਦਵਾਂਗੇ ਪਰਪਲ ਸ਼ੇਡ, ਬਹੁਤ ਪਿਆਰਾ, ਬਹੁਤ ਸੋਹਣਾ ਪਰਪਲ ਹੀ ਇਹਦੀ ਬਾਟਮ ਰਹੂਗੀ। ਨੰਬਰ ਇਹਦਾ ਰਹੂਗਾ ਜੀ 13, 13 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਮੈਂ ਤੁਹਾਨੂੰ ਦੇ ਰਹੀ ਹਾਂ, ਉਹ ਦੇ ਰਹੀ ਹਾਂ ਜੀ ਬਲੂ ਕਲਰ, ਬਹੁਤ ਸੋਹਣਾ, ਬਹੁਤ ਪਿਆਰਾ ਬਲੂ ਕਲਰ ਰਹੂਗਾ ਤੇ ਨੰਬਰ ਇਹਦਾ ਰਹੂਗਾ ਜੀ 14, 14 ਨੰਬਰ ਇਹ ਵਾਲਾ ਸੂਟ ਰਹੂਗਾ। ਸੋ ਇਹ ਸੀਗੀ ਸਾਡੀ ਅੱਜ ਦੀ ਵੀਡੀਓ, ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੇ ਪ੍ਰਿੰਟ ਸੂਟ ਲੈ ਕੇ ਆਈ ਹਾਂ ਤੇ ਲਾਸਟ ਸਟਾਕ ਚੱਲ ਰਹੇ ਨੇ ਇਹ ਲਾਸਟ। ਇਹ ਤੋਂ ਬਾਅਦ ਤਾਂ ਕੋਈ ਵੀ ਮਤਲਬ ਕਿ ਇਹ ਨਾ ਕਰਿਓ ਵੀ ਜੇ ਹੁਣ ਪ੍ਰਿੰਟ ਚਲੇ ਗਏ ਤਾਂ ਦੁਬਾਰਾ ਆ ਜਾਣਗੇ, ਬਿਲਕੁਲ ਨਹੀਂ ਆਉਣੇ। ਸੈਕਿੰਡ ਚੀਜ਼ ਇਹ ਰੇਂਜ ਦੇ ਵਿੱਚ ਨਹੀਂ ਤੁਹਾਨੂੰ ਮਿਲਣੇ। ਚੀਜ਼ਾਂ ਆਪਾਂ ਨੂੰ ਹਰ ਟਾਈਮ ਹਰ ਤਰ੍ਹਾਂ ਦੀਆਂ ਚਾਹੀਦੀਆਂ ਹੁੰਦੀਆਂ ਨੇ, ਪਰ ਇਹ ਚੀਜ਼ਾਂ ਜਿਹੜੀਆਂ ਆ ਰਹੀਆਂ ਨੇ, ਜਿਵੇਂ ਕੋਟਰਾਈਜ਼ ਦੀ ਵੀਡੀਓ ਜਿਹੜੀਆਂ ਭੈਣਾਂ ਨਵੀਆਂ ਨਹੀਂ ਦੇਖੀ, ਦੇਖ ਸਕਦੇ ਹੋ, ਹਜੇ ਉਹਨਾਂ ਵਿੱਚੋਂ ਕਈ ਸੂਟ ਸਾਡੇ ਕੋਲ ਅਵੇਲੇਬਲ ਹੈਗੇ ਨੇ, ਸੋ ਮਿਲ ਜਾਣਗੇ ਤੁਹਾਨੂੰ। ਤੇ ਇਹ ਪਿਓਰ ਪਸ਼ਮੀਨੇ ਦੀ ਵੀਡੀਓ ਕੱਢਣ ਲੱਗੇ ਆ, ਮੈਚਿੰਗ ਉਹ ਵੀ ਤੇ ਬਹੁਤ ਪਿਆਰੀ ਆ। ਬਸ ਫਟਾਫਟ ਆਪਣੇ ਲੈ ਕੇ ਸਕਰੀਨਸ਼ਾਟ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।